ਇਹ ਸੈਚਰ ਫੜਾਇਆ ਚੋਗਰੋ ਤੇ ਜੀ ਸਾਡੇ ਮਾਨਯੋਗ ਐਸਐਸਪੀ ਡਾਕਟਰ ਜਯੋਤੀ ਜਾਦਵ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉਹਨਾਂ ਦੀ ਕਸੋ ਆਪਰੇਸ਼ਨ ਜਿਹਦੇ ਨਾਲ ਸਾਡਾ ਚੱਲਿਆ ਸੀ ਕਿ 25 ਦੂ ਨੂੰ ਸਾਡੇ ਇੱਕ ਹਰਜਿੰਦਰ ਸਿੰਘ ਸੀ ਜਿਹੜਾ ਯਾਤਰੀ ਦਾ ਉਹਦਾ ਮੋਬਾਈਲ ਚੋਰੀ ਹੋਇਆ ਸੀ ਉਦੋਂ ਬਾਅਦ ਸਾਡੇ ਐਸਐਸਓ ਸਾਹਿਬ ਤੇ ਇਹਨਾਂ ਦੇ ਥਾਣੇਦਾਰ ਸਾਹਿਬ ਜਿਹੜੇ ਆ ਟੀਮ ਪੂਰੀ ਟੀਮ ਨੇ ਹਾਰਡਵਰਕ ਪੂਰਾ ਕਰਦੇ ਦੋ ਚੋਰ ਜਿਹੜੇ ਆ ਅਕਸ਼ੇ ਕੁਮਾਰ ਤੇ ਅਰਜਨ ਕ ਇਹ ਦੋਨੇ ਅਰੈਸਟ ਕੀਤੇ ਆ ਜਿਨ੍ਹਾਂ ਕੋਲੋਂ 14 ਮੋਬਾਈਲ ਜਿਹੜੇ ਆ ਇਹਨਾਂ ਦਾ ਅੱਡ-ਅੱਡ ਲੋਕੇਸ਼ਨਾਂ ਤੋਂ ਚੋਰੀ ਕਰਦੇ ਸੀ ਮੋਬਾਈਲ ਲੁਧਿਆਣੇ ਫੁਕਲ ਪੁਆਇੰਟ ਤੋਂ ਤੇ ਉੱਥੋਂ ਚੋਰੀ ਕਰਕੇ ਇੱਥੇ ਪਹਾੜੇ ਤੋਂ ਵੀ ਚੋਰੀ ਕੀਤੇ ਨੇ ਇੱਥੇ ਲਿਆ ਗਿਆ ਜਿਹੜਾ ਲੇਬਰਮੈਨ ਸੀੜੇ ਬੰਦੇ ਉਹ ਉਹਨਾਂ ਨੂੰ ਮੋਬਾਈਲ ਵਗੈਰਾ ਵੇਚ ਦਿੰਦੇ ਸੀ 14 ਮੋਬਾਈਲ ਹੀ ਰਿਕਵਰ ਕਰ ਲਏ ਆ ਇਹਨਾਂ ਦਾ ਅੱਜ ਪੇਸ਼ ਕਰਾਂਗੇ ਰਿਮਾਂਡ ਲੈ ਰਹੇ ਆ ਤਸਵੀਰ ਜਿਹੜੀ ਜਾ ਰਹੀ ਹੈ ਇਸ ਤੋਂ ਬਿਨਾ 2 3 25 ਨੂੰ ਜਿਹੜਾ ਇੱਕ ਸਾਡੇ ਸਨੇਚਿੰਗ ਹੋਈ ਸੀ বাস ਸਟੈਂਡ ਦੇ ਵਿੱਚ ਜਿਹਦੇ ਵਿੱਚ ਦੋ ਮੁੰਲੇ ਜਿਹੜੇ ਆ ਗੁਰਪ੍ਰੀਤ ਸਿੰਘ ਤੇ ਅਮਰਜੀਤ ਸਿੰਘ ਇਹ ਸਤਾਵਗੜ ਪਿੰਡ ਦੇ ਨੇ ਦੋਨੋਂ ਹੀ ਬੱਚੇ ਜਿਹੜੇ ਅਠੜ ਪੜੇ ਹੋਏ ਨੇ ਇਹਨਾਂ ਨੂੰ ਰੈਸਟ ਕੀਤਾ ਇਹਨਾਂ ਨੂੰ ਰੈਸਟ ਕਰਨ ਤੋਂ ਬਾਅਦ ਜਿਹੜੇ ਪੰਜ ਮੋਬਾਈਲ ਜਿਹੜੇ ਨਹੀਂ ਸਨੇਚ ਕੀਤੇ ਹੋਏ ਸੀ ਉਹ ਅਸੀਂ ਬਰਾਮਦ ਕੀਤੇ ਆ ਈਵਨ ਕੇ ਜਿਹੜਾ ਇੱਥੇ ਕਿਸੇ ਲੀਵਰ ਵਾਲਾ ਤੋਂ ਬਿਨਾਂ ਕਿਸੇ ਦੁਕਾਨ ਵਾਲੇ ਨੂੰ ਮੋਬਾਈਲ ਹੀ ਨਹੀਂ ਵੇਚਿਆ ਉਹ ਵੀ ਐਸਐਚਓ ਸਾਹਿਬ ਬੜੀ ਜਿੱਦਤ ਨਾਲ ਲੱਗੇ ਆ ਦੁਕਾਨਦਾਰ ਜਿਹੜਾ ਬਿਨਾਂ ਬਿੱਲ ਤੋਂ ਲਊਗਾ ਉਹਦੀ ਵੀ ਇਸ ਮੁਕਦਮੇ ਜਿਹੜੀ ਗ੍ਰਿਫਤਾਰੀ ਕੀਤੀ ਜਾਊ। ਇਹ ਸਰ ਚੋਰੀ ਵਾਲਾ ਮਾਮਲਾ ਸਰ ਮੋਟਰਸਾਈਕਲ ਦਾ। ਤੇ ਇਸ ਤੋਂ ਬਨਾ ਤੀਜਾ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਸਾਡੇ 1325 ਲੇਟੈਸਟ ਹੀ ਉਹ ਮੋਟਰਸਾਈਕਲ ਚੋਰੀ ਦੇ ਵਿੱਚ ਜਿਹੜਾ ਅ ਦੋਸ਼ੀ ਮੰਡਤ ਨਾਮ ਔਰ ਗੱਗੀ ਇਹ ਅਰਵਦਾਸ ਨੇੜੇ ਸ੍ਰੀ ਗੁਰੂ ਅਰਵਦਾਸ ਗੁਰਦੁਆਰਾ ਪ੍ਰਾਣੀ ਸਬਜ਼ੀ ਮੰਡੀ ਦੇ ਲੱਗੇ ਰਹਿਦਾ ਸੀ। ਇਹਨੂੰ ਕਾਬੂ ਕਰਕੇ ਚੋਰੀ ਦਾ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਹੈ। ਇਹਨਾਂ ਤਿੰਨਾਂ ਮੁਕਦਮਿਆਂ ਦੇ ਮੋਲਜਮਾਂ ਦਾ ਅੱਜ ਜੁਰਮਾਨਾ ਲੈ ਰਹੇ ਆ। ਤਰਦੀਦ ਸਾਡੀ ਗੋਇੰਗਾ ਹੁਣ। ਹੋਰ ਵੀ ਇਹੜੇ ਥਾਗ ਲੱਗਣ ਦੀ ਸੰਭਾਵਨਾ ਹੈ ਕੋਈ ਨਸ਼ੇ ਵਾਲੀ ਪੁਸਤਰੀ ਕਰਦੇ ਸੀ ਜਿਹਦਾ ਕਿਸ ਕਾ ਪਰਪਸ ਲਈ ਇਹ ਕਰਦੇ ਨੇ ਨਹੀਂ ਨਾ ਟਰ ਇੱਕ ਬੰਦਾ ਹੈ ਜਿਹੜਾ ਨਸ਼ੇ ਵਾਲਾ ਨਹੀਂ 8 8 ਪੜਿਆ ਕੰਮ ਕੋਈ ਹੋਰ ਕਰ ਨਹੀਂ ਰਹੇ ਇਹ ਜੀ ਸਨੇਚਿੰਗ ਕਰਕੇ ਜਿਵੇਂ 7 1000 ਦਾ ਮੋਬਾਈਲ ਖੋਇਆ ਤੇ ਉਹ ਅੱਗੇ 2000 ਚ ਵੇਚਦਾ ਹੋਰ ਵੀ ਇਹਨਾਂ ਨੇ ਬੜਾ ਦਿੱਤਾ ਮੰਨੀ ਜੀ ਕੋਈ ਜਿਹੜੇ ਸੈਚਿੰਗ ਪ੍ਰੋਜੈਕਟ ਬਰਾਬਦੀ ਦਾ ਵਾਜੀ ਇਹ ਤੋਂ ਬਨਾ ਅਜ ਰਿਮਾਰਡ ਲੈ ਕੇ ਇਨਸੀਡੈਂਟ ਹੋਰ ਵੀ ਨੇ ਨਾ ਮੰਨੇ ਚਾਰ ਚਾਰ ਪੰਜ ਪੰਜ ਉਹ ਵੀ ਅਸੀਂ ਤੁਸੀ ਜ਼ਿਕਰ ਕਰਦੇ ਯਾਦ ਰਹਿਣੇ ਨੇ ਤਕਨੀਕੀ ਇਹ ਸਾਰੇ ਜਿਹੜੇ ਆ 22-23 ਸਾਲ ਦੀ ਇਸ ਦੇ ਵਿੱਚ ਕੋਈ ਮੈਰਿਟ ਵੀ ਇਹਨਾਂ ਦਾ ਨਹੀਂ ਮੈਰਿਟ ਦਾ ਨਹੀਂ ਨਾ ਤੂੰ ਇਹਨਾਂ ਦੇ ਮੱਛੜ ਤੋਂ ਇਲਾਵਾ ਕਿਤੇ ਬਾਹਰ ਲੱਕੇ ਚ ਹੋ ਕਿਤੇ ਕੁਹਾੜੇ ਤੋਂ ਇਲਾਵਾ ਕਿਤੇ ਇਹਨਾਂ ਨੇ ਕੁਹਾੜਾ ਲੁਧਿਆਣਾ ਫੋਗਲ ਪੁਆਇੰਟ ਲੁਧਿਆਣਾ ਸ਼ਹਿਰ ਦੇ ਵਿੱਚ ਕਾਫੀ ਵਾਰ ਦਾ ਤਾਂ ਮੈਕਸਿਮ ਵਾਰ ਦਾ ਤਾਂ ਇਹਨਾਂ ਨੇ ਲੁਧਿਆਣਾ ਸ਼ਹਿਰ ਚ ਕੀਤਾ ਹੈ ਮੋਬਾਈਲ ਕਿੰਨੇ ਕੁ ਦੁਕਾਨਦਾਰਾਂ ਨੂੰ ਖੋਲ ਵੇਚਦੇ ਨੇ ਇੱਕ ਦੁਕਾਨਦਾਰ ਦਾ ਸਾਡਾ ਨਾਮ ਆਇਆ ਸਾਹਮਣੇ ਉਹ ਐਸਕੇਓ ਸਾਹਿਬ ਉਹ ਕਰ ਰਹੇ ਆ ਉਹ ਦੁਕਾਨਦਾਰ ਦਾ ਵੀ ਜਿਹੜਾ ਗ੍ਰਸਤਾਰ ਕੀਤਾ ਜਾਊਗਾ ਇਸ ਗੱਦਨਾ ਵਿੱਚ ਮੇਰੇ ਵੱਲੋਂ ਤੁਹਾਡੇ ਜਿਹੜੀ ਦੁਕਾਨਦਾਰਾਂ ਨੂੰ ਵੀ ਅਪੀ ਭਾਵੇਂ ਮੋਬਾਈਲ ਦਾ ਕੰਮ ਕਰਨ ਵਾਲੇ ਆ ਬਿਨਾ ਬਿੱਲ ਤੋਂ ਬਿਨਾ ਰਸੀਦ ਤੋਂ ਇਹੋ ਜਿਹਾ ਸਮਾਨ ਨਾ ਖਰੀਦਣ ਜੇ ਕੋ ਖਰੀਦੂਗਾ ਤਾਂ ਉਹ ਜਿਹੜਾ 411 ਦੇ ਵਿੱਚ ਜਿਹੜਾ ਚੋਰੀ ਦਾ ਸਮਾਨ ਲੈਣ ਦੇ ਵਿੱਚ ਮੋਕੀਤਾ ਜਾਉ